ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਹਰਿ ਜੀਉ ਸੇਵਿਹੁ ਅਗਮ ਅਪਾਰਾ, ਤਿਸ ਦਾ ਅੰਤ ਨ ਪਾਈਐ ਪਾਰਾ ਵਾਰਾ। ਹੇ ਭਾਈ, ਅਗੰਮਤਾ ਤੋਂ ਰਹਿਤ ਤੇ ਅਪਾਰਾ ਬੇਅੰਤ ਸਰੂਪ ਪ੍ਰਭੂ ਜੀ ਨੂੰ ਸੇਵਨਾ ਕਰੋ। ਉਸ ਦਾ ਪਾਰਾ ਵਾਰਾ ਪਾਰ ਉਰਾਰ ਭਾਵ ਲੋਕ ਪਰਲੋਕ ਕਰਕੇ ਅੰਤ ਅਖੀਰ ਓੜਕ ਨਹੀਂ ਪਾ ਸਕੀਦਾ। ਗੁਰ ਪ੍ਰਸਾਦ ਰਵਿਆ ਘਟ ਅੰਤਰ, ਤਿਤ ਘਟ ਮਤ ਅਗਾਹਾ ਹੇ। ਹਾਂ, ਸਤਿਗੁਰਾਂ ਦੀ ਕਿਰਪਾ ਦੁਆਰਾ ਜਿਸ ਨੇ ਆਪਣੇ ਘਟ ਹਿਰਦੇ ਵਿੱਚ ਉਸ ਦਾ ਜਸ ਰਵਿਆ ਉਚਾਰਿਆ ਹੈ, ਉਸ ਦੇ ਘਟ ਹਿਰਦੇ ਵਿੱਚ ਬਹੁਤ ਅਗਾਹਾ ਅਥਾਹ ਡੂੰਘੀ ਆਤਮ ਵਿਸ਼ੈਣੀ ਮਤ ਬੁੱਧੀ ਹੈ। ਸਭ ਮਹਿ ਵਰਤੈ ਏਕੋ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਉਹ ਕਹਿੰਦੇ ਇੱਕੋ ਅਦਵੈਤ ਸਰੂਪ ਪ੍ਰਭੂ ਸਾਰਿਆਂ ਵਿੱਚ ਵਰਤ ਰਿਹਾ, ਪਰੰਤੂ ਗੁਰਾਂ ਦੀ ਕਿਰਪਾ ਕਰਕੇ ਕਿਸੇ ਵਿਰਲੇ ਦੇ ਹਿਰਦੇ ਅੰਦਰ ਹੀ ਪ੍ਰਗਟ ਹੁੰਦਾ ਹੈ। ਸਭਨਾ ਪ੍ਰਤਪਾਲ ਕਰੇ ਜਗ ਜੀਵਨ, ਦੇਦਾ ਰਿਜਕ ਸੰਬਾਹਾ ਹੈ। ਹਾਂ, ਜਗਤ ਦਾ ਜੀਵਨ ਰੂਪ ਪ੍ਰਭੂ ਸਾਰਿਆਂ ਦੀ ਪ੍ਰਤਪਾਲਣਾ ਕਰਦਾ ਹੈ ਅਤੇ ਸਾਰਿਆਂ ਦੇ ਤਾਈਂ ਰਿਜਕ ਪਹੁੰਚਾ ਦਿੰਦਾ ਹੈ। ਪੂਰੈ ਸਤਿਗੁਰ ਬੂਝ ਬੁਝਾਇਆ, ਹੁਕਮੇ ਹੀ ਸਭ ਜਗਤ ਉਪਾਇਆ। ਪੂਰਨ ਸਤਿਗੁਰਾਂ ਨੇ ਇਹ ਬੂਝ ਸਿੱਖਿਆ ਗਿਆਨ ਬੁਝਾਉਣਾ ਕੀਤਾ, ਸਮਝਾਉਣਾ ਕੀਤਾ ਹੈ ਕਿ ਕਿ ਪਰਮੇਸ਼ਰ ਨੇ ਆਪਣੇ ਹੁਕਮ ਵਿੱਚ ਹੀ ਸਾਰਾ ਜਗਤ ਸੰਸਾਰ ਪੈਦਾ ਕੀਤਾ ਹੈ। ਹੁਕਮ ਮੰਨੇ ਸੋਈ ਸੁਖ ਪਾਏ, ਹੁਕਮ ਸਿਰ ਸਾਹਾ ਪਾਤਸ਼ਾਹ ਹੈ। ਜੋ ਵੀ ਪ੍ਰਭੂ ਦਾ ਹੁਕਮ ਮੰਨਣਾ ਕਰੇਗਾ, ਉਹੀ ਆਤਮਿਕ ਸੁੱਖ ਨੂੰ ਪਾ ਲਵੇਗਾ ਤੇ ਪਾਉਣਾ ਕਰੇਗਾ। ਸਾਹਾ ਸ਼ਾਹੂਕਾਰਾ ਅਤੇ ਪਾਤਸ਼ਾਹ ਰਾਜੇ ਮਹਾਰਾਜਿਆਂ ਦੇ ਸਿਰ ਉੱਪਰ ਵੀ ਉਹ ਵਾਹਿਗੁਰੂ ਦਾ ਹੀ ਹੁਕਮ ਚੱਲਦਾ। ਸੱਚਾ ਸਤਿਗੁਰ ਸ਼ਬਦ ਅਪਾਰਾ, ਤਿਸ ਦੈ ਸ਼ਬਦ ਨਿਸਤਰੈ ਸੰਸਾਰਾ। ਸਤਿਗੁਰੂ ਸੱਚਾ ਹੈ, ਉਸ ਦਾ ਸ਼ਬਦ ਉਪਦੇਸ਼ ਬਹੁਤ ਗੰਭੀਰਤਾ ਵਾਲਾ ਹੈ। ਵਾ ਅਪਾਰਾ ਪਾਰਾਵਾਰ ਤੋਂ ਰਹਿਤ ਪ੍ਰਭੂ ਦੀ ਪ੍ਰਾਪਤੀ ਕਰਵਾਉਣ ਵਾਲਾ ਹੈ। ਉਸ ਪ੍ਰਭੂ ਦੇ ਸ਼ਬਦ ਉਪਦੇਸ਼ ਕਰਕੇ ਹੀ ਸੰਸਾਰਾ ਕਹੀਏ ਜਗਤ ਤੋਂ ਤਰਨਾ ਹੁੰਦਾ, ਨਿਸਪਰਪੰਚ ਤੋਂ ਤਰੈ ਤਰਨਾ ਹੁੰਦਾ ਹੈ। ਆਪੇ ਕਰਤਾ ਕਰ ਕਰ ਵੇਖੈ, ਦੇਦਾ ਸਾਸ ਗਿਰਾਹਾ ਹੈ। ਗੁਰੂ ਦੁਆਰਾ ਇਹ ਸਮਝ ਪੈਂਦੀ ਹੈ, ਕੀ ਸਮਝ ਪੈਂਦੀ ਕਿ ਕਰਤਾ ਰਚਨਹਾਰ ਪ੍ਰਭੂ ਆਪ ਹੀ ਸੰਸਾਰ ਨੂੰ ਉਤਪਤ ਕਰਕੇ ਫਿਰ ਪਾਲਣਾ ਕਰਕੇ ਜੀਵਾਂ ਦੇ ਕਰਮਾਂ ਨੂੰ ਦੇਖ ਰਿਹਾ। ਫਿਰ ਹਰੇਕ ਨੂੰ ਸਾਸ ਸਾਹ ਕਹਿੰਦੇ ਸਾਹ ਤੇ ਗਰਾਹਾ ਗਰਾਹੀ ਭੋਜਨ ਦੇਣਾ ਕਰਦਾ।
ਕੋਟ ਮਧੇ ਕਿਸਹਿ ਬੁਝਾਏ, ਗੁਰ ਕੈ ਸ਼ਬਦ ਰਤੇ ਰੰਗ ਲਾਏ। ਕਰੋੜਾਂ ਮਧੇ ਵਿੱਚੋਂ ਕਿਸੇ ਇੱਕ ਅੱਧੇ ਨੂੰ ਹੀ ਬੁਝਾਏ ਸਮਝਾਉਣਾ ਕਰਦਾ ਹੈ। ਜੋ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਆਪ ਰੰਗੇ ਜਾਂਦੇ, ਉਹ ਹੋਰਨਾਂ ਨੂੰ ਵੀ ਪ੍ਰਭੂ ਦਾ ਰੰਗ ਪ੍ਰੇਮ ਲਾ ਦਿੰਦੇ ਹਨ। ਹਰ ਸਾਲਾਹਿ ਸਦਾ ਸੁਖ ਦਾਤਾ, ਹਰ ਬਖਸ਼ੇ ਭਗਤ ਸਲਾਹੇ। ਜੋ ਸਦੀਵੀ ਸੁੱਖਾਂ ਦੇ ਦੇਣ ਵਾਲੇ ਪ੍ਰਭੂ ਨੂੰ ਸਲਾਹੁਣਾ ਕਰਦੇ ਆ, ਉਹਨਾਂ ਨੂੰ ਪਰਮੇਸ਼ਰ ਆਪਣੀ ਭਗਤੀ ਦੀ ਸ਼ਲਾਘਾ ਦੇ ਕਰਕੇ ਜੰਮਣ ਮਰਨ ਤੋਂ ਬਖਸ਼ ਲੈਂਦਾ ਹੈ। ਸਤਿਗੁਰ ਸੇਵਹਿ ਸੇ ਜਨ ਸਾਚੇ, ਜੋ ਮਰ ਜੰਮੈ ਕਾਚਨ ਕਾਚੇ। ਜੋ ਪੁਰਖ ਸਤਿਗੁਰਾਂ ਨੂੰ ਸੇਵਦੇ ਹਨ, ਉਹ ਜਨ ਪੁਰਖ ਸੱਚੇ ਜੀਵਨ ਵਾਲੇ ਹਨ। ਜੋ ਪੁਰਖ ਮਰਦੇ ਜੰਮਦੇ ਰਹਿਣ ਵਾਲੇ ਗੁਰੂਆਂ ਨੂੰ ਸੇਵਦੇ, ਉਹ ਕੱਚਿਆਂ ਤੋਂ ਵੀ ਕੱਚੇ ਹਨ। ਜੋ ਕੱਚੇ ਪਦਾਰਥਾਂ ਲਈ ਸੇਵਦੇ, ਉਹਨਾਂ ਦੇ ਜੀਵਨ ਵੀ ਕੱਚੇ ਆ। ਅਗਮ ਅਗੋਚਰ ਵੇਪਰਵਾਹਾ, ਭਗਤ ਵਸ਼ਲ ਅਥਾਹਾ ਹੈ। ਅਗਮ ਕਹੀਏ ਗਮਤਾ ਤੋਂ ਰਹਿਤ, ਅਗੋਚਰ ਇੰਦਰੀਆਂ ਦੇ ਅਵਿਸ਼ੇ ਵੇਪਰਵਾਹਾ ਬੇਮੁਥਾਜ ਭਗਤ ਭਗਤੀ ਕਰਨ ਵਾਲਿਆਂ ਦਾ ਵਸ਼ਲ ਪਿਆਰਾ ਅਤੇ ਅਥਾਹਾ ਡੂੰਘਾ ਗੰਭੀਰਤਾ ਵਾਲੇ ਪ੍ਰਭੂ ਦੀ ਇਹੋ ਹੀ ਮਰਿਆਦਾ ਹੈ। ਸਤਿਗੁਰ ਪੂਰਾ ਸਾਚ ਦ੍ਰਿੜਾਏ, ਸੱਚੈ ਸ਼ਬਦ ਸਦਾ ਗੁਣ ਗਾਏ। ਪੂਰਨ ਸਤਿਗੁਰੂ ਜਿਸ ਨੂੰ ਸੱਚਾ ਨਾਮ ਦ੍ਰਿੜ ਕਰਵਾ ਦਿੰਦਾ ਹੈ, ਉਹ ਸੱਚੇ ਗੁਰਾਂ ਦੇ ਉਪਦੇਸ਼ ਦੁਆਰਾ ਹਮੇਸ਼ਾ ਪ੍ਰਭੂ ਦੇ ਗੁਣ ਗਾਇਨ ਕਰਦਾ ਹੈ। ਗੁਣ ਦਾਤਾ ਵਰਤੈ ਸਭ ਅੰਤਰ, ਸਿਰ ਸਿਰ ਲਿਖਦਾ ਸਾਹਾ ਹੈ। ਉਹ ਇਹ ਸਮਝਦਾ ਹੈ ਕਿ ਗੁਣ ਦੇਣ ਵਾਲਾ ਪ੍ਰਭੂ ਸਾਰਿਆਂ ਜੀਵਾਂ ਦੇ ਹਿਰਦੇ ਵਿੱਚ ਵਰਤ ਰਿਹਾ ਅਤੇ ਸਾਰਿਆਂ ਦੇ ਸਿਰ ਬਸਿਰ ਸੁਆਸਾਂ ਨੂੰ ਲਿਖਦਾ ਹੈ ਵਾ ਸਾਰਿਆਂ ਦੇ ਸਿਰ ਅੰਤ ਦੇ ਸਮੇਂ ਦਾ ਸਾਹਾ ਦਿਨ ਲਿਖਦਾ ਹੈ। ਸਦਾ ਹਦੂਰ ਗੁਰਮੁਖ ਜਾਪੈ, ਸਬਦੇ ਸੇਵੈ ਸੋ ਜਨ ਧਰਾਪੈ। ਗੁਰਮੁਖ ਜਨ ਇਹ ਜਾਣਦੇ ਹਨ ਕਿ ਪ੍ਰਭੂ ਹਮੇਸ਼ਾ ਹਦੂਰ ਨੇੜੇ ਤੋਂ ਨੇੜੇ ਹੈ। ਜੋ ਗੁਰਾਂ ਦੇ ਸਬਦੇ ਉਪਦੇਸ਼ ਨੂੰ ਸੇਵਦਾ ਹੈ, ਉਹ ਜਨ ਪੁਰਖ ਅੰਮ੍ਰਿਤ ਨਾਮ ਕਰਕੇ ਧਰਾਪੈ, ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ ਹੈ। ਅਨਦਿਨ ਸੇਵੈ ਸੱਚੀ ਬਾਣੀ, ਸ਼ਬਦ ਸੱਚੈ ਓਮਾਹਾ ਹੈ। ਉਹ ਕਹਿੰਦੇ ਰਾਤ ਦਿਨ ਹੀ ਗੁਰਾਂ ਦੀ ਸੱਚੀ ਬਾਣੀ ਸੇਵਦਾ ਰਹਿੰਦਾ। ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸਦਾ ਹੀ ਉਹ ਮਾਹਾ ਹੀ ਉਤਸ਼ਾਹ ਬਣਿਆ ਰਹਿੰਦਾ ਹੈ।
ਅਗਿਆਨੀ ਅੰਧਾ ਬਹੁ ਕਰਮ ਦ੍ਰਿੜਾਏ, ਮਨ ਹਠ ਕਰਮ ਫਿਰ ਜੋਨੀ ਪਾਏ। ਹਾਂ, ਗਿਆਨ ਤੋਂ ਹੀਣਾ ਜਿਹੜਾ ਮਨੁੱਖ ਹੈ, ਉਹ ਵਿਵੇਕ ਵਿਰਾਗ ਰੂਪ ਨੇਤਰਾਂ ਤੋਂ ਰਹਿਤ ਅੰਨ੍ਹਾ ਪੁਰਖ ਬਹੁਤ ਸਾਰੇ ਪਖੰਡ ਰੂਪ ਕਰਮ ਕਾਂਡਾਂ ਨੂੰ ਦ੍ਰਿੜ ਕਰਦਾ ਰਹਿੰਦਾ। ਮਨ ਦੀ ਹਠ ਜਿੱਦ ਕਰਕੇ ਕਰਮਾਂ ਨੂੰ ਕਰਨ ਕਰਕੇ ਫਿਰ ਮੁੜ ਮੁੜ ਜੂਨਾਂ ਵਿੱਚ ਪਾਇਆ ਜਾਂਦਾ ਹੈ। ਵਿਖਿਆ ਕਾਰਣ ਲਬ ਲੋਭ ਕਮਾਵੈ ਹੈ, ਦੁਰਮਤ ਕਾ ਦੋ ਰਾਹਾ ਹੈ। ਜੋ ਵਿਖਿਆ ਮਾਇਆ ਦੇ ਕਾਰਨ ਵਾਸਤੇ ਖਾਣ ਦਾ ਲੱਭ ਤੇ ਜੋੜਨ ਦਾ ਲੋਭ ਲਾਲਚ ਕਮਾਉਂਦਾ, ਉਸ ਨੂੰ ਦੁਰਮਤ ਖੋਟੀ ਮੱਤ ਦਾ ਦੋ ਰਾਹ ਖੋਟਾ ਰਸਤਾ ਚਿੰਬੜਿਆ ਹੋਇਆ। ਦੋ ਰਾਹਾਂ ਤੋਂ ਭਾਵ ਦੋ ਭਾਵ ਜੰਮਣ ਮਰਨ ਦੇ ਰਾਹ ਰਸਤਿਆਂ ਵਿੱਚ ਪਿਆ ਰਹਿੰਦਾ ਹੈ, ਦਵੈਤ ਦੇ ਰਾਹ ਵਿੱਚ ਪਿਆ ਰਹਿੰਦਾ ਹੈ। ਪੂਰਾ ਸਤਿਗੁਰ ਭਗਤ ਦ੍ਰਿੜਾਏ, ਗੁਰ ਕੈ ਸ਼ਬਦ ਹਰ ਨਾਮ ਚਿਤ ਲਾਏ। ਜਿਸ ਪੁਰਖ ਨੂੰ ਕਹਿੰਦੇ ਪੂਰਨ ਸਤਿਗੁਰੂ ਪ੍ਰਭੂ ਦੀ ਪ੍ਰੇਮਾ ਭਗਤੀ ਦ੍ਰਿੜ ਕਰਵਾ ਦਿੰਦੇ ਆ, ਉਹ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਪਰਮੇਸ਼ਰ ਦੇ ਨਾਮ ਵਿੱਚ ਮਨ ਨੂੰ ਲਾਉਂਦਾ ਹੈ। ਮਨ ਤਨ ਹਰ ਰਵਿਆ ਘਟ ਅੰਤਰ, ਮਨ ਭੀਨੈ ਭਗਤ ਸਲਾਹਾ ਹੈ। ਉਸਨੇ ਹੀ ਕਹਿੰਦੇ ਮਨ ਹਿਰਦੇ ਤੇ ਤਨ ਸਰੀਰ ਕਰਕੇ ਆਪਣੇ ਘਟ ਅੰਤঃਕਰਨ ਵਿੱਚ ਪ੍ਰਭੂ ਦੇ ਜਸ ਨੂੰ ਰਵਿਆ ਉਚਾਰਨ ਕੀਤਾ ਹੈ। ਉਸ ਦਾ ਮਨ ਹਿਰਦਾ ਪ੍ਰਭੂ ਦੇ ਪ੍ਰੇਮ ਵਿੱਚ ਭਿੱਜ ਜਾਂਦਾ ਹੈ ਅਤੇ ਉਹ ਪ੍ਰਭੂ ਦੀ ਭਗਤੀ ਦੁਆਰਾ ਪ੍ਰਭੂ ਨੂੰ ਸਲਾਹੁੰਦਾ ਰਹਿੰਦਾ। ਮੇਰਾ ਪ੍ਰਭ ਸਾਚਾ ਅਸੁਰ ਸੰਘਾਰਣ, ਗੁਰ ਕੈ ਸ਼ਬਦ ਭਗਤ ਨਿਸਤਾਰਣ। ਮੇਰਾ ਸੱਚਾ ਪ੍ਰਭੂ ਪਰਮੇਸ਼ਰ ਪ੍ਰਤੱਖ ਦੈਤਾਂ ਵਾ ਕਾਮ ਕ੍ਰੋਧ ਆਦਿਕਾਂ ਨੂੰ ਸੰਘਾਰਨ ਮਾਰਨ ਵਾਲਾ ਹੈ। ਉਹ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਅਤੇ ਆਪਣੀ ਭਗਤੀ ਕਰਵਾ ਕੇ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲਾ ਹੈ। ਮੇਰਾ ਪ੍ਰਭ ਸਾਚਾ ਸਦ ਹੀ ਸਾਚਾ, ਸਿਰ ਸਾਹਾ ਪਾਤਸਾਹਾ ਹੈ। ਮੇਰਾ ਪ੍ਰਭੂ ਸੱਚਾ ਹੈ, ਉਹ ਹਮੇਸ਼ਾ ਹੀ ਸੱਚ ਸਰੂਪ ਹੈ। ਉਹ ਸ਼ਾਹੂਕਾਰਾਂ ਤੇ ਪਾਤਸ਼ਾਹਾਂ, ਰਾਜੇ ਮਹਾਰਾਜਿਆਂ ਦੇ ਸਿਰ ਉੱਪਰ ਵੀ ਹੁਕਮ ਕਰਨ ਵਾਲਾ। ਸੇ ਭਗਤ ਸੱਚੇ ਤੇਰੈ ਮਨ ਭਾਏ, ਦਰ ਕੀਰਤਨ ਕਰੈ ਗੁਰ ਸ਼ਬਦ ਸੁਹਾਏ। ਹੇ ਪ੍ਰਭੂ, ਉਹ ਭਗਤ ਸੱਚੇ ਜੀਵਨ ਵਾਲੇ ਜੋ ਤੇਰੇ ਭਾਵ ਤੇਰੇ ਮਨ ਨੂੰ ਭਾ ਕੇ ਚੰਗੇ ਲੱਗੇ, ਉਹ ਤੇਰੇ ਸਾਧ ਸੰਗਤ ਰੂਪੀ ਦੁਆਰੇ ਗਿਆਨ ਰੂਪੀ ਦਰ ਵਿੱਚ ਸਥਿਤ ਹੋ ਕੇ ਤੇਰਾ ਕੀਰਤਨ ਜਸ ਕਰਦੇ ਹਨ ਅਤੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਲੋਕ ਪਰਲੋਕ ਵਿੱਚ ਸ਼ੋਭਨੀਕ ਹੋਏ ਹਨ। ਸਾਚੀ ਬਾਣੀ ਅਨਦਿਨ ਗਾਵਹਿ, ਨਿਰਧਨ ਕਾ ਨਾਮ ਵੇਸਾਹਾ ਹੈ।
ਉਹ ਸੱਚੇ ਗੁਰਾਂ ਦੀ ਸੱਚੀ ਬਾਣੀ ਨੂੰ ਰਾਤ ਦਿਨ ਗਾਉਂਦੇ ਰਹਿੰਦੇ। ਨਿਰਧਨ ਧਨ ਤੋਂ ਹੀਣਿਆਂ ਨੇ ਪ੍ਰਭੂ ਦਾ ਨਾਮ ਹੀ ਵੇਸਾਹਾ ਖਰੀਦਣਾ ਕੀਤਾ ਹੈ ਵਾ ਧਨ ਤੋਂ ਹੀਣਿਆਂ ਦਾ ਪ੍ਰਭੂ ਦੇ ਨਾਮ ਉੱਪਰ ਹੀ ਵੇਸਾਹਾ ਹੀ ਭਰੋਸਾ ਹੈ। ਜਿਨ ਆਪੇ ਮੇਲ ਵਿਛੋੜੈ ਨਾਹੀ, ਗੁਰ ਕੈ ਸ਼ਬਦ ਸਦਾ ਸਾਲਾਹੀ। ਹੇ ਪ੍ਰਭੂ, ਜਿਨ੍ਹਾਂ ਨੂੰ ਤੂੰ ਆਪ ਹੀ ਆਪਣੇ ਸਰੂਪ ਨਾਲ ਮੇਲ ਲੈਂਦਾ, ਫਿਰ ਉਹਨਾਂ ਨੂੰ ਕਦੇ ਵਿਛੋੜਦਾ ਨਹੀਂ। ਉਹ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਹਮੇਸ਼ਾ ਹੀ ਤੇਰੀ ਸਾਲਾਹੀ ਸਿਫਤ ਸਲਾਹ ਕਰਦੇ ਰਹਿੰਦੇ ਆ। ਸਭਨਾ ਸਿਰ ਤੂੰ ਏਕੋ ਸਾਹਿਬ, ਸਭ ਦੇ ਨਾਮ ਸਲਾਹਾ ਹੈ। ਹੇ ਪ੍ਰਭੂ, ਸਾਰਿਆਂ ਦੇ ਸਿਰ ਉੱਪਰ ਤੂੰ ਇੱਕ ਇੱਕੋ ਇੱਕ ਹੀ ਸਾਹਿਬ ਮਾਲਕ ਹੈ। ਗੁਰਾਂ ਦੇ ਉਪਦੇਸ਼ ਦੁਆਰਾ ਉਹ ਗੁਰਮੁਖ ਤੇਰਾ ਨਾਮ ਸਲਾਹਾ ਹੈ ਸਲਾਹੁੰਦੇ ਰਹਿੰਦੇ। ਬਿਨ ਸ਼ਬਦੈ ਤੁਧ ਨੂੰ ਕੋਈ ਨ ਜਾਣੀ, ਤੁਧ ਆਪੇ ਕਥੀ ਅਕਥ ਕਹਾਣੀ। ਹੇ ਪ੍ਰਭੂ, ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕੀਤੀ ਤੋਂ ਬਗੈਰ ਤੈਨੂੰ ਕੋਈ ਵੀ ਨਹੀਂ ਜਾਣ ਸਕਦਾ। ਤੂੰ ਆਪ ਹੀ ਗੁਰੂ ਸਰੂਪ ਧਾਰਨ ਕਰਕੇ ਇਹ ਆਪ ਦੇ ਅਕਥ ਕਥਨ ਤੋਂ ਰਹਿਤ ਸਰੂਪ ਦੀ ਕਹਾਣੀ ਕਥਨ ਕੀਤੀ ਹੈ। ਆਪੇ ਸ਼ਬਦ ਸਦਾ ਗੁਰ ਦਾਤਾ, ਹਰ ਨਾਮ ਜਪ ਸੰਬਾਹਾ ਹੈ। ਤੂੰ ਆਪੇ ਆਪ ਹੀ ਗੁਰੂ ਸਰੂਪ ਹੋ ਕੇ ਹਮੇਸ਼ਾ ਉਪਦੇਸ਼ ਦਾ ਦਾਤਾ ਹੈ। ਹੇ ਹਰੀ ਪ੍ਰਭੂ, ਗੁਰਮੁਖ ਜਨ ਤੇਰਾ ਨਾਮ ਜਪ ਕੇ ਤੇਰੇ ਸਰੂਪ ਵਿੱਚ ਸੰਬਾਹਾ ਹੈ ਪਹੁੰਚ ਜਾਂਦੇ ਹਨ। ਤੂੰ ਆਪੇ ਕਰਤਾ ਸਿਰਜਣਹਾਰਾ, ਤੇਰਾ ਲਿਖਿਆ ਕੋਇ ਨ ਮੇਟਣ ਹਾਰਾ। ਪਾਤਸ਼ਾਹ ਫਰਮਾਉਂਦੇ, ਹੇ ਸਿਰਜਣਹਾਰਾ ਰਚਨਹਾਰ ਪ੍ਰਭੂ, ਤੂੰ ਆਪ ਹੀ ਕਰਤਾ ਪੁਰਖ ਹੈ, ਜਗਤ ਨੂੰ ਰਚਣ ਵਾਲਾ ਹੈ। ਤੇਰਾ ਲਿਖਿਆ ਹੋਇਆ ਲੇਖ ਕੋਈ ਵੀ ਮੇਟਣ ਵਾਲਾ ਮਿਟਾਉਣ ਵਾਲਾ ਨਹੀਂ ਹੈ। ਗੁਰਮੁਖ ਨਾਮ ਦੇਵਹਿ ਤੂੰ ਆਪੇ, ਸਹਸਾ ਗਣਤ ਨ ਤਾਹਾ ਹੈ। ਤੂੰ ਆਪ ਹੀ ਕਹਿੰਦੇ ਗੁਰਮੁਖਾਂ ਜਨਾਂ ਨੂੰ ਦੁਆਰਾ ਆਪਣਾ ਨਾਮ ਦੇਣਾ ਕਰਦਾ, ਫਿਰ ਤਾਹਾ ਉਹਨਾਂ ਨੂੰ ਕੋਈ ਸਹਿਸਾ ਸੰਸਾ ਨਹੀਂ ਰਹਿੰਦਾ ਅਤੇ ਨਾ ਹੀ ਉਹਨਾਂ ਦੇ ਕਰਮਾਂ ਦੀ ਗਿਣਤੀ ਹੁੰਦੀ। ਭਗਤ ਸੱਚੇ ਤੇਰੇ ਦਰਬਾਰੇ, ਸਭ ਦੇ ਸੇਵਨ ਪਾਏ ਪਿਆਰੇ। ਹੇ ਪ੍ਰਭੂ, ਤੇਰੇ ਸੱਚਖੰਡ ਰੂਪੀ ਦਰਬਾਰ ਵਿੱਚ ਭਗਤ ਜਨ ਸੱਚੇ ਜੀਵਨ ਵਾਲੇ ਹਨ ਅਥਵਾ ਸੱਚੇ ਭਗਤ ਤੇਰੇ ਦਰਬਾਰ ਵਿੱਚ ਪਹੁੰਚ ਜਾਂਦੇ। ਉਹ ਪਿਆਰੇ ਭਗਤ ਪ੍ਰੇਮ ਨਾਲ ਗੁਰਾਂ ਦੇ ਉਪਦੇਸ਼ ਨੂੰ ਸੇਵਦੇ ਹਨ, ਸ਼ਬਦ ਦੁਆਰਾ ਪ੍ਰਭੂ ਨੂੰ ਸੇਵਨਾ ਕਰਦੇ ਹਨ।
ਨਾਨਕ ਨਾਮ ਰਤੇ ਬੈਰਾਗੀ ਨਾਮੇ ਕਾਰਜ ਸੋਹਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ ਵਾਹਿਗੁਰੂ, ਜੋ ਤੇਰੇ ਨਾਮ ਵਿੱਚ ਰੰਗੇ ਗਏ ਹਨ ਉਹ ਪੂਰਨ ਵੈਰਾਗਵਾਨ ਹਨ। ਨਾਮ ਦੇ ਜਪਣ ਕਰਕੇ ਸਰਵਣ, ਮੰਨਣ, ਨਿਧਿਆਸਣ, ਤਤ ਤੁਨ ਦੇ ਸੰਸ਼ੋਧਨ ਤੇ ਸਰੂਪ ਦੀ ਸਿਖਿਆਤਤਾ ਦਾ ਗਿਆਨ ਰੂਪੀ ਕੰਮ ਸੋਹਾ ਸ਼ੋਭਦਾ ਹੈ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।